ਇਹ ਜਿਹੜੀ ਸਮਾਈਲ ਆ, ਜੋ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਆ, ਉਹ ਮੇਰੇ ਚਿਹਰੇ ਤੇ ਪ੍ਰਗਟ ਹੋ ਰਹੀ ਹੈ ਕਿ ਮੈਨੂੰ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਖੁਸ਼ੀ ਹੋ ਰਹੀ ਹੈ ਅੱਜ। ਭਾਵੇਂ ਕਿ ਮੇਰਾ ਬਹੁਤ ਵੇਵਰਿੰਗ ਮਾਈਂਡ ਸੀਗਾ, ਮੈਂ ਕੁਛ ਆਉਣਾ ਵੀ ਨਹੀਂ ਸੀ ਚਾਹੁੰਦੀ। ਅਰਵਿੰਦਰ ਸਿੰਘ ਹੋਣਾਂ ਦੇ ਫੋਨ ਗਏ ਮੈਨੂੰ, ਪਤਾ ਨਹੀਂ ਇਹਨਾਂ ਨਾਲ ਇੱਕ ਵਾਰੀ ਗੱਲਬਾਤ ਕਰਕੇ ਇਹਨਾਂ ਨੇ ਇਹੋ ਜਿਹੇ ਢੰਗ ਨਾਲ ਕੀਤੀ ਕਿ ਮੈਂ ਨੋ ਕਹਿ ਨਹੀਂ ਸਕੀ। ਵੈਸੇ ਤਾਂ ਮੈਂ ਮਤਲਬ ਜੋ ਪੜ੍ਹਿਆ, ਜੋ ਆਪਣੇ ਸਟੂਡੈਂਟਸ ਨੂੰ ਪੜ੍ਹਾਉਂਦੀ ਵੀ ਆ, ਮੈਂ ਪ੍ਰਿੰਸੀਪਲ ਰਿਟਾਇਰ ਹੋਈ ਹਾਂ ਇੱਥੇ ਸਕੂਲ ਤੋਂ, ਆਲਮਗੀਰ ਸਕੂਲ ਤੋਂ। ਮੈਂ ਐਜ਼ ਏ ਲੈਕਚਰਰ ਵੀ 20 ਸਾਲ ਪੜ੍ਹਾਇਆ। ਮੇਰੇ ਕੋਲ ਜਿਹੜਾ ਸਕੂਲ ਸੀਗਾ ਜਿੱਥੇ ਮੈਂ ਪ੍ਰਿੰਸੀਪਲ ਸੀ, ਉੱਥੇ ਮੇਰੇ ਕੋਲ ਇੱਦਾਂ ਦੇ ਬੋਆਏ ਸੀਗੇ ਪਲੱਸ 1 2 ਦੇ। ਈਵਨ ਮੈਂ ਕਿ ਕਾਲਜ ਵਿੱਚ ਵੀ ਮੈਂ BA final ਤੱਕ ਦੇ ਸਟੂਡੈਂਟਸ ਨੂੰ ਪੜ੍ਹਾਇਆ ਅਤੇ ਮੈਨੂੰ ਅੱਜ ਉਹ ਅਹਿਸਾਸ ਹੋ ਗਿਆ ਕਿ ਮੈਂ ਇੱਕ ਆਪਣੇ ਸਕੂਲ ਦੇ ਵਿੱਚ ਪਹੁੰਚ ਗਈ ਹਾਂ। ਬੱਚਿਆਂ ਨੂੰ ਦੇਖ ਕੇ, ਬੱਚਿਆਂ ਦਾ ਉਤਸ਼ਾਹ ਦੇਖ ਕੇ, ਬੱਚਿਆਂ ਦਾ ਪਿਆਰ ਦੇਖ ਕੇ, ਬੱਚਿਆਂ ਦੀ ਪਾਰਟੀਸਪੇਸ਼ਨ ਦੇਖ ਕੇ, I am so glad to express myself. Bhai Sahib ਨੇ ਵੀ ਬਹੁਤ ਵਧੀਆ ਨੈਚੁਰਲ ਰਿਸੋਰਸਸ 'ਤੇ ਤੁਹਾਨੂੰ ਗਿਆਨ ਦਿੱਤਾ, ਜਿਹਦੀ ਕਿ ਅੱਜ ਸਾਨੂੰ ਬਹੁਤ ਲੋੜ ਹੈ, ਸਮੇਂ ਦੀ ਲੋੜ ਹੈ। ਇਹ ਮੈਨੂੰ ਰਿਟਾਇਰ ਹੋਏ ਨੂੰ 7 ਸਾਲ ਹੋ ਗਏ ਅਤੇ ਐਜ ਏ ਪ੍ਰਿੰਸੀਪਲ ਮੈਂ PhD ਕੀਤੀ ਸੀ PAU ਤੋਂ, ਐਗਰੀਕਲਚਰ ਯੂਨੀਵਰਸਿਟੀ ਤੋਂ। ਮੇਰੀ MSc home science food and nutrition ਦੀ ਆ ਅਤੇ MSc ਮੈਂ ਐਜੂਕੇਸ਼ਨ ਨਿਊਟ੍ਰੀਸ਼ਨ 'ਤੇ ਕੀਤੀ ਹੋਈ ਆ। ਭਾਵੇਂ ਕਿ ਮੈਂ ਸਕੂਲ 'ਚ ਨਹੀਂ ਸੀ ਜਾਣਾ ਚਾਹੁੰਦੀ, ਪਰ ਜੋ ਪਰਮਾਤਮਾ ਦਾ ਹੁਕਮ ਹੁੰਦਾ, ਜਿੱਥੇ ਸਾਨੂੰ ਪਰਮਾਤਮਾ ਲੈ ਕੇ ਜਾਵੇ, ਅਸੀਂ ਉਹਦਾ ਹੁਕਮ ਟਾਲ ਨਹੀਂ ਸਕਦੇ। ਜਦੋਂ ਮੈਂ ਪਹਿਲਾਂ ਤੁਹਾਨੂੰ ਮੈਂ ਮੋਟੀਵੇਟ ਕਰਦੀ ਹਾਂ, ਕਿਉਂਕਿ ਤੁਸੀਂ ਮੇਰੇ ਸਟੂਡੈਂਟ, ਅੱਜ ਮੈਨੂੰ 7 ਸਾਲ ਬਾਅਦ ਮੌਕਾ ਮਿਲਿਆ ਆਪਣੇ ਸਟੂਡੈਂਟਸ ਦੇ ਨਾਲ ਆਪਣੇ ਵਿਚਾਰ ਸ਼ੇਅਰ ਕਰਨ ਦਾ, ਇਹਨਾਂ ਨੂੰ ਮੋਟੀਵੇਟ ਕਰਨ ਦਾ, ਇਹਨਾਂ ਦੇ ਵਿੱਚੋਂ ਕੁਛ ਕੱਢਣ ਦਾ ਮੌਕਾ ਮਿਲਿਆ ਮੈਨੂੰ, ਇਹਨਾਂ ਨੂੰ ਤਰਾਸ਼ਣ ਦਾ ਕੁਛ ਪਲਾਂ ਦੇ ਲਈ ਮੈਨੂੰ ਮੌਕਾ ਮਿਲਿਆ ਅੱਜ। ਕਿ ਸਾਡਾ ਸਮਾਂ, ਭਾਈ ਸਾਹਿਬ ਨੇ ਦੱਸਿਆ ਕਿ ਬਹੁਤ ਉਦੋਂ ਜਿਸ ਸਮੇਂ ਦੇ ਵਿੱਚ ਅਸੀਂ ਪੜ੍ਹੇ ਹਾਂ, ਉਹ ਬਹੁਤ ਸਾਡੇ ਲਈ ਔਖਾ ਸਮਾਂ ਸੀਗਾ। ਕੁੜੀਆਂ ਵੀ ਬੈਠੀਆਂ ਇੱਥੇ, ਲੜਕੀਆਂ ਵੀ ਨੇ। ਜੋ ਅੱਜ ਦਾ ਸਮਾਂ ਤੁਸੀਂ ਦੇਖ ਰਹੇ ਹੋ ਕਿ ਕੁੜੀਆਂ ਨੂੰ ਮੈਂ ਦੇਖਿਆ ਕਿ ਉਨੀਆਂ ਹੀ ਓਪਰਚੁਨਿਟੀ ਮਿਲ ਰਹੀਆਂ ਨੇ ਜਿੰਨੀਆਂ ਕਿ ਮੁੰਡਿਆਂ ਨੂੰ ਮਿਲਦੀਆਂ ਸੀ। ਮੈਂ ਪਿੰਡ ਦੇ ਸਕੂਲ 'ਚ ਪੜ੍ਹੀ ਸੀ। ਤੁਸੀਂ ਇਹ ਨਾ ਕਹੋ ਵੀ ਮੈਂ PhD ਕੀਤੀ ਆ, ਸ਼ਾਇਦ ਮੈਂ ਬਹੁਤ ਚੰਗੀ ਹਾਈ ਫਾਈ ਫੈਮਿਲੀ ਦੀ ਹੋਊਂਗੀ, ਮੈਂ ਬਹੁਤ ਚੰਗੇ ਇੰਗਲਿਸ਼ ਮੀਡੀਅਮ ਸਕੂਲ 'ਚ। ਸਾਡੇ ਵੇਲੇ ਤਾਂ ਇੰਗਲਿਸ਼ ਮੀਡੀਅਮ ਸਕੂਲ ਹੁੰਦੇ ਨਹੀਂ ਸੀ, ਗੌਰਮੈਂਟ ਸਕੂਲ ਹੁੰਦੇ ਸੀਗੇ। ਅੱਜ ਉਹ ਜੋ ਬੱਚਾ ਆਨਸਰ ਦੇ ਰਿਹਾ ਸੀ, ਉਹਨੂੰ ਦੇਖ ਕੇ ਮੈਨੂੰ ਖੁਸ਼ੀ ਹੋ ਰਹੀ ਸੀ ਕਿ ਮੈਂ ਵੀ ਕਿਸੇ ਟਾਈਮ ਇਸ ਤਰ੍ਹਾਂ ਆਨਸਰ ਦਿੰਦੀ ਹੁੰਦੀ ਸੀਗੀ। ਮੈਨੂੰ ਮੇਰੇ ਟੀਚਰ ਕਹਿੰਦੇ ਹੁੰਦੇ ਸੀ ਵੀ ਤੁਸੀਂ ਕੀ ਖਾਂਦੀ ਆ, ਤੂੰ ਬਰੀਕ ਜਿਹੀ ਹੈਗੀ ਆ ਅਤੇ ਹਰ ਤੂੰ ਇੰਨਾ ਹੁਸ਼ਿਆਰ ਹੋ, ਤੁਸੀਂ ਟੌਪ ਕਰਨੀ, ਪਰ ਇੱਕ ਅੰਦਰ ਜਗਿਆਸਾ ਸੀਗੀ ਬਹੁਤ ਵੱਡੀ ਕੁਛ ਬਣਨ ਦੀ।
ਕਹਾਣੀਆਂ ਸੁਣਦੀ ਰਹਿਣਾ। ਉਦੋਂ ਕਹਾਣੀਆਂ ਸੁਣਨ ਦਾ ਵੀ ਕੋਈ ਮੌਕਾ ਨਹੀਂ ਮਿਲਦਾ, ਈਵਨ ਕਿ ਟੈਲੀਵਿਜ਼ਨ ਵਗੈਰਾ ਵੀ ਨਹੀਂ ਸੀ ਹੁੰਦੇ ਸਾਡੇ ਕੋਲ। ਛੋਟੀਆਂ ਛੋਟੀਆਂ ਰੇਡੀਓ ਵਗੈਰਾ ਤੇ ਕਹਾਣੀਆਂ ਸੁਣ ਲਈਆਂ, ਕੋਈ ਮੈਗਜ਼ੀਨ ਘਰੇ ਆ ਜਾਣਾ, ਉੱਥੋਂ ਪੜ੍ਹ ਲੈਣਾ। ਅਸੀਂ ਉੱਥੋਂ ਹੀ ਮੋਟੀਵੇਸ਼ਨ ਲਈ ਆ ਇੱਥੇ ਤੱਕ ਪਹੁੰਚਣ ਦੀ। ਤੇ ਮੈਨੂੰ ਯਾਦ ਆ ਕਿ ਜਦੋਂ ਮੈਂ ਮੈਟ੍ਰਿਕ ਕੀਤੀ, ਮੈਂ ਟੌਪ ਕੀਤਾ ਸਕੂਲ ਦੇ ਵਿੱਚੋਂ। ਭਾਵੇਂ ਕਿ ਮੇਰੇ ਵਿਸ਼ੇ ਨਾਲ ਗੱਲਾਂ ਸੰਬੰਧਿਤ ਨਹੀਂ ਹੈਗੀਆਂ, ਪਰ ਮੈਂ ਥੋੜ੍ਹਾ ਜਿਹਾ ਆਪਣਾ ਬਾਇਓਡਾਟਾ ਤੁਹਾਨੂੰ ਦੇਣਾ ਚਾਹੁੰਦੀ ਹਾਂ। ਮੇਰੇ ਫਾਦਰ ਮੈਨੂੰ ਕਹਿੰਦੇ ਵੀ ਮੈਂ ਤੈਨੂੰ ਪੜ੍ਹਨ ਨਹੀਂ ਲਾਉਣਾ। ਅਸੀਂ ਪੰਜ ਭੈਣਾਂ ਸੀਗੀਆਂ, ਵੀ ਮੈਂ ਤੁਹਾਨੂੰ ਪੜ੍ਹਨ ਨਹੀਂ ਲਾਉਣਾ, ਮੈਨੂੰ ਪਿੰਡ ਦੇ ਲੋਕ ਕੀ ਕਹਿਣਗੇ, ਤੁਸੀਂ ਕੁੜੀਆਂ ਨੂੰ ਕਿਉਂ ਪੜ੍ਹਾਉਂਦੇ ਹੋ, ਇਹਨਾਂ ਨੂੰ ਤੁਸੀਂ 10 ਪੜ੍ਹਾ ਕੇ ਇਹਨਾਂ ਦਾ ਵਿਆਹ ਕਰ ਦਿਓ, ਕਿਸੇ ਕੋਈ ਖਰਾਦ ਵਾਲਾ, ਕੋਈ ਕਿਸੇ ਮਾੜੀ ਮੋਟੀ ਕੰਮ ਚੱਲਦਾ ਹੋਵੇ। ਮੈਂ 3 ਦਿਨ ਰੋਂਦੀ ਰਹੀ। ਮੈਂ ਆਪਣੇ ਫਾਦਰ ਨੂੰ ਕਿਹਾ, ਮੇਰੇ ਅੰਦਰ ਜਿਹੜਾ ਇੱਕ ਗੋਲ ਸੀ, ਜਿਹੜੀ ਡਿਟਰਮੀਨੇਸ਼ਨ ਸੀਗੀ, ਜਿਹੜੀ ਇਨਰਿਚਮੈਂਟ ਆਫ ਪਰਸਨੈਲਿਟੀ ਸੀ ਮੇਰੀ, ਮੈਂ ਆਪਣੇ ਆਪ ਨੂੰ ਆਰਗੇਨਾਈਜ਼ ਕਰਨਾ ਚਾਹੁੰਦੀ ਸੀ, ਮੈਂ ਆਪਣੇ ਆਪ ਦਾ ਬ੍ਰੇਨ ਡਿਵੈਲਪਮੈਂਟ ਕਰਨਾ ਚਾਹੁੰਦੀ ਸੀ, ਉਹ ਮੈਨੂੰ ਖਿੱਚ ਪਾ ਰਿਹਾ ਸੀ, ਨਹੀਂ ਤੂੰ ਕਰਨਾ ਹੀ ਕਰਨਾ ਵਾ। ਮੈਂ ਕਹਾਣੀਆਂ ਪੜ੍ਹਦੀ ਹੁੰਦੀ ਸੀ। ਸਾਡੇ ਸਕੂਲ ਜੇ ਕਿਸੇ ਨੇ ਆ ਜਾਣਾ, ਜਿਵੇਂ ਤੁਹਾਨੂੰ ਮੈਂ ਦੱਸਣ ਆਈ ਹਾਂ, ਮੈਂ ਕੱਬਰ ਉਹਦੇ ਕੋਲ ਝੁੱਕ ਕੇ ਬੈਠੀ ਰਹਿਣਾ, ਸੁਣੀ ਜਾਣਾ। ਮੇਰੇ ਫਾਦਰ ਕਹਿੰਦੇ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਤੈਨੂੰ ਪੜ੍ਹਾ ਨਹੀਂ ਸਕਦਾ ਹੈਗਾ। ਤੇ ਮੈਂ 3 ਦਿਨ ਰੋਂਦੀ ਰਹੀ, ਰੋ ਰੋ ਕੇ ਆਪਣੀਆਂ ਅੱਖਾਂ ਸੁਜਾ ਲਈਆਂ। ਮੈਂ ਕਿਹਾ ਮੇਰੇ ਤਾਂ ਇੰਨੇ ਨੰਬਰ ਲੈਣ ਦਾ ਮੈਨੂੰ ਕੀ ਫਾਇਦਾ ਹੋਇਆ ਜੇ ਤੁਸੀਂ ਮੈਨੂੰ 10 ਪੜ੍ਹ ਕੇ ਮੈਨੂੰ ਉਹੀ ਘਰ ਦੇ ਵਿੱਚ ਇੱਕ ਹਾਊਸ ਵਾਈਫ ਬਣਾਉਣਾ। ਮੈਂ ਹਾਊਸ ਵਾਈਫ ਨਹੀਂ ਬਣਨਾ ਚਾਹੁੰਦੀ ਸੀ, ਤੂੰ ਵੀ ਭਾਵੇਂ ਮੈਨੂੰ ਬਣੀ ਅੱਜ ਵੀ, ਪਰ ਉਸ ਹਾਊਸ ਵਾਈਫ ਦੇ ਨਾਲ ਨਾਲ ਮੈਨੂੰ ਇੱਕ ਐਕਸਪੋਜ਼ਰ ਜਿਹੜਾ ਬਾਹਰਲਾ ਹੋਇਆ, ਮੈਂ ਜੋ ਆਨੰਦ ਮਾਣਿਆ, ਜੋ ਮੈਂ ਸੰਸਾਰ ਨੂੰ ਦੇਖਿਆ, ਤੁਰ ਫਿਰ ਕੇ ਦੇਖਿਆ, ਮੈਂ ਸਮਝਿਆ, ਮੈਂ ਪਰਖਿਆ, ਉਹ ਮੇਰੇ ਲਈ ਇੱਕ ਬਹੁਤ ਵੱਡੀ ਖੁਰਾਕ ਆ, ਮੇਰੀ ਰੂਹ ਦੀ ਖੁਰਾਕ ਆ। 3 ਦਿਨ ਮੈਂ ਰੋਂਦੀ ਰਹੀ। ਮੇਰੇ ਫਾਦਰ ਕਹਿੰਦੇ ਦੱਸ ਤੈਨੂੰ ਕਿੱਥੇ ਲਾਵਾਂ ਫਿਰ ਪੜ੍ਹਨ। ਮੈਂ ਇੱਕ ਐਗਰੀਕਲਚਰ ਯੂਨੀਵਰਸਿਟੀ, ਸਾਡੇ ਪਿੰਡ ਦਾ 20 ਪਿੰਡਾਂ ਦੇ ਵਿੱਚ ਕੋਈ ਕੁੜੀ ਉੱਥੇ ਨਹੀਂ ਸੀ ਪੜ੍ਹੀ, ਕਿਸੇ ਨੂੰ ਪਤਾ ਹੀ ਨਹੀਂ ਸੀ ਉਸ ਟਾਈਮ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਵੀ ਕੋਈ ਹੈਗੀ। ਮੈਂ ਆਪਣੇ ਫਾਦਰ ਨੂੰ ਰੋਂਦੀ ਰੋਂਦੀ ਨੇ ਕਿਹਾ ਵੀ ਇੱਕ ਮੇਰੀ ਸਹੇਲੀ ਹੈਗੀ ਆ, ਉਹਦੀ ਭੈਣ, ਉਹ ਮੈਨੂੰ ਸੁਣਾਉਂਦੀ ਹੁੰਦੀ ਆ ਗੱਲਾਂ ਵੀ ਉੱਥੇ ਨਾ ਯੂਨੀਵਰਸਿਟੀ 'ਚ ਬਹੁਤ ਵਧੀਆ ਪੜ੍ਹਾਈ ਹੁੰਦੀ ਆ, ਉੱਥੇ ਵਜ਼ੀਫੇ ਬਹੁਤ ਮਿਲਦੇ ਨੇ, ਤੁਸੀਂ ਮੈਨੂੰ ਉੱਥੇ ਲਾਓ। ਮੇਰੇ ਫਾਦਰ ਨੇ ਚੱਕਿਆ ਸਾਈਕਲ, ਐਡਮਿਸ਼ਨਾਂ ਸਾਰੇ ਪਾਸੇ ਨਿਕਲ ਗਈਆਂ ਸੀਗੀਆਂ। ਵਿਚਾਰੇ ਨੇ ਸਾਈਕਲ ਚੁੱਕਿਆ, ਸਾਈਕਲ ਚੁੱਕ ਕੇ ਚਲੇ ਗਏ ਉੱਥੇ ਪਤਾ ਕਰਨ, ਪ੍ਰੋਸਪੈਕਟਸ ਮਿਲਦੇ ਹੁੰਦੇ ਸੀ ਉਸ ਟਾਈਮ ਦੇ ਵਿੱਚ। ਜਦੋਂ ਉਹਨਾਂ ਨੇ ਦੇਖਿਆ ਕਿ ਐਡਮਿਸ਼ਨ, ਉਹ ਕਹਿੰਦੇ ਲੰਘ ਗਈ, ਵੀ ਤੁਸੀਂ ਨੰਬਰ ਦਿਖਾਏ, ਕਹਿੰਦੇ ਨੰਬਰ ਤੁਹਾਡੀ ਬੇਟੀ ਦੇ ਇੰਨੇ, ਤੁਸੀਂ ਸਿੱਧੇ ਪਏ ਸੀਗੇ। ਫਿਰ ਮੇਰੇ ਫਾਦਰ ਦਾ ਬਾਈ ਚਾਂਸ ਇੱਕ ਦੋਸਤ ਮਿਲ ਗਿਆ ਉੱਥੇ ਜਿਹੜਾ ਕਲਰਕ ਲੱਗਿਆ ਹੋਇਆ ਸੀ, ਉਹਨੂੰ ਦਿਖਾਏ ਸਰਟੀਫਿਕੇਟ ਰੱਖੇ ਉਹਦੇ ਕੋਲੇ। ਉਹ ਕਹਿੰਦਾ ਵੀ ਡੇਟ ਤਾਂ ਲੰਘ ਗਈ ਆ, ਤੁਸੀਂ ਐਂ ਕਰੋ, ਮੈਂ ਇੱਕ ਪੁਰਾਣਾ ਪ੍ਰੋਸਪੈਕਟ ਪਿਛਲੇ ਸਾਲ ਦਾ ਬਹੁਤ ਪੁਰਾਣਾ, ਉਹਦੇ ਡੇਟ ਕੱਟ ਕੇ ਇਹਨਾਂ ਦਾ ਵਿੱਚ ਲਾ। ਉਹਨਾਂ ਨੇ ਮੇਰਾ ਉਹ ਫਾਰਮ ਭਰ ਕੇ ਉੱਥੇ ਲਾਤਾ ਤੇ ਅਖੀਰ ਦੇ ਵਿੱਚ ਮੇਰਾ ਨੰਬਰ। ਮੈਂ ਸਰਟੀਫਿਕੇਟ, ਜਦੋਂ ਮੇਰੀ ਇੰਟਰਵਿਊ ਆਈ, ਮੈਂ ਸਰਟੀਫਿਕੇਟ ਨਾ ਮੈਂ ਲੈ ਗਈ, ਚੁੱਪ ਕਰਕੇ ਤੁਰ ਗਈ। ਇੰਨੇ ਅਸੀਂ ਭੋਲੇ ਸੀ, ਇੰਨੇ ਭੋਲੇ ਜ਼ਮਾਨੇ ਦੇ ਵਿੱਚੋਂ ਦੇਖੋ ਅਸੀਂ ਸਾਰੇ ਬਾਹਰ ਨਿਕਲੇ ਹਾਂ। ਤੁਹਾਡੇ ਲਈ ਤਾਂ ਬਹੁਤ ਐਡਵਾਂਸ ਸਮਾਂ ਚੱਲ ਰਿਹਾ ਵਾ, ਮੈਂ ਕਹਿੰਦੀ ਤੁਸੀਂ ਕਿਸਮਤ ਵਾਲੇ ਹੋ।
ਜਦੋਂ ਮੇਰੀ ਵਾਰੀ ਆਈ, ਮੈਨੂੰ ਕਹਿੰਦੇ ਲਿਆਓ ਜੀ, ਮੈਂ ਚੁੱਪ ਕਰਕੇ ਖੜ੍ਹ ਗਈ। ਮੈਂ ਕਿਹਾ ਮੇਰੇ ਕੋਲ ਸਰਟੀਫਿਕੇਟ ਨਹੀਂ ਹੈਗੇ। ਆਪਣੇ ਮਦਰ ਨੂੰ ਭੇਜਿਆ, 2 ਘੰਟੇ ਬਾਅਦ ਬੱਸ ਜਾਂਦੀ ਸੀ ਪਿੰਡ ਨੂੰ। 5 ਵੱਜ ਕੇ ਸਾਰੀ ਇੰਟਰਵਿਊ ਲੰਘ ਗਈ। ਮੇਰੇ ਮਦਰ ਸਰਟੀਫਿਕੇਟ ਲੈ ਕੇ ਆਏ ਮੈਨੂੰ। ਫਿਰ ਮੇਰੇ ਮਦਰ, ਮੈਂ ਕਿਹਾ ਵੀ ਮੇਰਾ ਤਾਂ ਨੰਬਰ ਨਿਕਲ ਗਿਆ, ਧੱਕੇ ਨਾਲ ਵਾੜਤਾ। ਜਦੋਂ ਉਹਨਾਂ ਨੇ ਮੇਰੇ ਨੰਬਰ ਦੇਖੇ, ਕਹਿੰਦੇ ਤੇਰਾ ਤਾਂ 11ਵਾਂ ਨੰਬਰ ਬਣਦਾ, ਮੈਰਿਟ ਤੂੰ ਕਿੱਥੇ ਸੀ? ਉਸ ਦਿਨ ਤੋਂ ਮੇਰੀ ਇਹ ਜਿਹੜੀ ਜਰਨੀ ਸ਼ੁਰੂ ਹੋ ਗਈ ਲਾਈਫ ਦੀ। ਮੇਰਾ 11ਵਾਂ ਨੰਬਰ ਸੀ, ਉਹਨਾਂ ਨੇ 18 ਕੁੜੀਆਂ ਤੱਕ ਵਜ਼ੀਫਾ ਦੇਣਾ ਸੀ, ਮੈਨੂੰ 200 ਰੁਪਏ ਪਰ ਮੰਥ ਵਜ਼ੀਫਾ ਮਿਲਾ। ਉਹਨਾਂ ਨੇ ਮੇਰੀ ਫੀਸ ਵੀ ਨਹੀਂ ਲਈ ਕੋਈ। ਉੱਥੇ ਯੂਨੀਵਰਸਿਟੀ 'ਚ ਮੈਂ ਕਿਤਾਬ ਨਹੀਂ ਸੀ ਲੈਂਦੀ ਕਿਉਂਕਿ ਲਾਇਬ੍ਰੇਰੀ 'ਚ ਪੜ੍ਹਦੇ ਸੀ, ਸਿਰਫ ਕਾਪੀਆਂ ਦਾ ਖਰਚਾ ਹੁੰਦਾ ਸੀ। ਜਦੋਂ ਮੈਂ ਪੜ੍ਹ ਕੇ ਨਿਕਲੀ, ਮੈਂ ਈਵਨ ਕਿ 3000 ਰੁਪਈਆ ਸਕਾਲਰਸ਼ਿਪ ਦਾ ਬਚਾ ਕੇ ਆਪਣੀਆਂ ਛੋਟੀਆਂ ਭੈਣਾਂ ਨੂੰ ਫੜਾ। ਤੇ ਉਹ ਜਿਹੜੀ ਮੇਰੀ ਜਰਨੀ ਆ, ਉਹ ਮੈਨੂੰ ਬਹੁਤ ਆਨੰਦ ਆਉਂਦਾ। ਮੈਂ ਆਪਣੇ ਸਕੂਲ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਦੱਸਦੀ ਹੁੰਦੀ ਸੀਗੀ ਕਿ ਗਰੀਬੀ ਸਾਡੇ ਲਈ ਵਰਦਾਨ ਆ ਇਹ। ਤੁਸੀਂ ਕਦੇ ਇਹ ਨਾ ਕਹੋ ਵੀ ਅਸੀਂ ਗਰੀਬ ਹਾਂ, ਅਸੀਂ ਕੁਛ ਨਹੀਂ ਕਰ ਸਕਦੇ। ਅੱਜ ਤੱਕ ਸਾਡੇ ਦੇਸ਼ ਨੂੰ ਬਚਾਉਣ ਵਾਲੇ ਗਰੀਬ ਘਰਾਂ ਦੇ ਬੱਚੇ ਹੀ ਨੇ। ਜਿੰਨੇ ਅੱਜ ਤੱਕ ਸਾਇੰਟਿਸਟ ਬਣੇ ਨੇ, ਗਰੀਬ ਘਰਾਂ ਦੇ ਬੱਚੇ ਸਾਇੰਟਿਸਟ ਬਣੇ ਨੇ। ਅਮੀਰਾਂ ਕੋਲ ਤਾਂ ਟਾਈਮ ਹੈ ਨਹੀਂਗਾ, ਉਹਨਾਂ ਕੋਲ ਸੋਚਣ ਦਾ ਟਾਈਮ ਨਹੀਂ ਹੈਗਾ। ਉਹਨਾਂ ਕੋਲ ਸੂਝ-ਬੂਝ ਬਹੁਤ ਆ, ਪਰ ਸੋਚਣ ਦਾ ਟਾਈਮ ਨਹੀਂ ਹੈਗਾ। ਗਰੀਬ ਦੇ ਕੋਲ ਇੰਨੀ ਸੂਝ-ਬੂਝ ਨਹੀਂ ਹੈਗੀ। ਅਸੀਂ ਮਿਡਲ ਕਲਾਸ ਜਿਹੜੇ ਆਪਾਂ ਸਾਰੇ ਇੱਥੇ ਬੈਠੇ, ਮੈਂ ਦੇਖ ਰਹੀ ਤਕਰੀਬਨ ਆਪਾਂ ਸਾਰੇ ਮਿਡਲ ਕਲਾਸ ਫੈਮਲੀਜ਼ ਨੂੰ ਬਿਲੋਂਗ ਕਰਦੇ ਹਾਂ। ਇਹ ਦੇਸ਼ ਦੇ ਵਿਕਾਸ ਦੀ ਜਿਹੜੀ ਜ਼ਿੰਮੇਵਾਰੀ ਆ, ਸਾਰੀ ਆਪਣੇ ਹੱਥਾਂ ਵਿੱਚ ਹੀ। ਆਪਣੇ ਕੋਲੇ ਨੌਲੇਜ ਵੀ ਹੈ, ਆਪਣੇ ਕੋਲੇ ਟਾਈਮ ਵੀ ਹੈ, ਤੇ ਆਪਾਂ ਇਹਨਾਂ ਦੋਨਾਂ ਗੱਲਾਂ ਜਦੋਂ ਸਾਡੇ ਕੋਲ ਸੁਮੇਲ ਹੋਊਗਾ, ਸਾਡੇ ਕੋਲੇ ਗਿਆਨ ਵੀ ਹੈਗਾ, ਤਾਂ ਅਸੀਂ ਆਪਣੇ ਦੇਸ਼ ਨੂੰ ਰਲ ਕੇ ਬਹੁਤ ਅੱਗੇ ਲੈ ਕੇ ਜਾ ਸਕਦੇ ਹਾਂ। PhD ਕਰਨ ਸਾਰ ਮੈਨੂੰ ਨੌਕਰੀਆਂ ਬਹੁਤ ਮਿਲਦੀਆਂ ਸੀ। ਲੋਕਾਂ ਦੇ ਨੌਕਰੀਆਂ ਨਹੀਂ ਮਿਲਦੀਆਂ, ਹੁਣ ਵੀ ਕਹਿੰਦੇ ਨੌਕਰੀ ਨਹੀਂ ਮਿਲਦੀਆਂ। ਮੈਂ ਕਹਿੰਦੀ ਕਿਉਂ ਨਹੀਂ ਨੌਕਰੀਆਂ ਮਿਲਦੀਆਂ? ਸਾਡੇ ਬੱਚੇ ਬਾਹਰ ਭੱਜੀ ਜਾਂਦੇ ਨੇ ਕਿਉਂਕਿ ਉਹ ਕੰਪੀਟ ਨਹੀਂ ਕਰ ਰਹੇ ਆਪਣੇ ਆਪ ਨੂੰ। ਡਿਟਰਮੀਨੇਸ਼ਨ ਨਹੀਂ ਹੈਗੀ ਉਹਨਾਂ ਦੇ ਵਿੱਚ, ਉਹਨਾਂ ਵਿੱਚ ਇਕਾਗਰਤਾ ਨਹੀਂ ਹੈਗੀ, ਉਹ ਕਨਸੈਂਟਰੇਟ ਨਹੀਂ ਕਰਦੇ। ਸਾਰਾ ਦਿਨ ਦੇਖਦੀ ਹਾਂ ਮੈਂ ਮੋਬਾਈਲ ਇਸ ਤਰ੍ਹਾਂ ਕਰਕੇ ਫਿਰੀ ਜਾਂਦੇ ਨੇ। ਉਹ ਰੈਡੀਮੇਡ ਗਿਆਨ ਲਈ ਫਿਰਦੇ ਨੇ। ਸਾਡੇ ਵੇਲੇ ਰੈਡੀਮੇਡ ਗਿਆਨ ਨਹੀਂ ਸੀ ਹੁੰਦਾ, ਉਹਦਾ ਸਾਨੂੰ ਫਾਇਦਾ ਕੀ ਹੁੰਦਾ ਸੀ? ਭਾਵੇਂ ਅੱਜ ਕੰਪਿਊਟਰ ਆ ਗਏ ਨੇ, YouTube ਆ ਗਈਆਂ, ਤੁਸੀਂ ਕਿਤਾਬਾਂ ਹੀ ਨਹੀਂ ਪੜ੍ਹਦੇ ਹੈਗੇ। ਜਦੋਂ ਮੈਂ PhD ਕਰਦੀ ਸੀਗੀ ਤੇ ਲਾਇਬ੍ਰੇਰੀ 9 ਵਜੇ ਬੰਦ ਹੁੰਦੀ ਸੀ। ਮੈਂ 9 ਵਜੇ ਤੱਕ ਉੱਥੇ ਕਮਰਾ ਬੁੱਕ ਕਰਵਾਇਆ ਹੋਇਆ ਸੀਗਾ। ਘਰ ਛੋਟਾ ਸੀਗਾ, ਮੈਨੂੰ ਜਗ੍ਹਾ ਨਹੀਂ ਸੀ ਮਿਲਦੀ, ਤੇ ਮੈਂ 9 ਵਜੇ ਉੱਥੋਂ ਪੜ੍ਹ ਕੇ ਆਉਂਦੀ ਸੀ। ਜੇ ਮੈਂ ਇੱਕ ਲਾਈਨ ਵੀ ਲਿਖਣੀ ਹੁੰਦੀ ਸੀ, ਮੈਂ ਰਿਸਰਚ ਕਰਦੀ ਸੀ, ਤਾਂ ਮੈਨੂੰ 100 ਕਿਤਾਬਾਂ ਪੜ੍ਹਨੀਆਂ ਪੈਂਦੀਆਂ ਸੀ। ਉਹ 100 ਕਿਤਾਬਾਂ ਪੜ੍ਹਨ ਦੇ ਨਾਲ ਬ੍ਰੇਨ ਮੇਰੇ ਦਾ ਕਿੰਨਾ ਵਿਕਾਸ ਹੋਇਆ, ਤੁਸੀਂ ਸਮਝ ਸਕਦੇ ਹੋ। ਹੁਣ ਤੁਹਾਨੂੰ YouTube ਦਾ ਕੁਛ ਲੱਭਣਾ ਹੁੰਦਾ, ਸੁਣਦੇ ਨਹੀਂ ਗੱਲ ਟੀਚਰਾਂ ਦੀ, ਕੋਈ ਨਹੀਂ ਜੀ, ਘਰੇ ਜਾ ਕੇ ਕੰਪਿਊਟਰ ਖੋਲ੍ਹਾਂਗੇ, ਮਿੰਟ 'ਚ ਲੱਭ ਜਾਣਾ। ਉਹ ਅਧੂਰਾ ਗਿਆਨ ਆ।
ਉਹਦੇ ਵਿੱਚ ਮਿਲਾਵਟ ਆ, ਉਹ 'ਚ ਅਸਲੀਪਨ ਨਹੀਂ ਹੈਗਾ, ਉਹਦੇ ਵਿੱਚ ਤਜਰਬੇ ਸ਼ੇਅਰ ਨਹੀਂ ਕੀਤੇ ਹੋਏ। ਤੁਸੀਂ ਹੈਲਥ ਦੇ ਟੌਪਿਕ ਵੀ ਪੜ੍ਹਦੇ ਹੋ, ਤੁਸੀਂ ਹੋਰ ਵੀ ਪੜ੍ਹਦੇ ਹੋ। ਮੈਂ ਬਹੁਤ ਘੱਟ ਪੜ੍ਹਦੀ ਹਾਂ ਕਿਉਂਕਿ ਮੈਨੂੰ ਪਤਾ ਜਦੋਂ ਮੈਂ ਕਈ ਵਾਰ ਪੜ੍ਹਦੀ ਹਾਂ, ਹਰ ਇੱਕ ਬੰਦਾ ਦੀ ਇਹ ਰੇਸ ਲੱਗੀ ਹੋਈ ਆ ਵੀ ਆਪਣਾ ਨਾਂ ਬਣਾਉਣਾ YouTube 'ਚ, ਕਈਆਂ ਨੇ ਪੈਸੇ, ਇਹ ਬਿਜ਼ਨਸ ਪੁਆਇੰਟ ਆਫ ਵਿਊ ਨਾਲ ਕਰ ਰਹੇ ਆ। ਪਰ ਸਾਨੂੰ ਇਹ ਕਿ ਇਹਦਾ ਫਾਇਦਾ ਵੀ ਬਹੁਤ ਹੋਇਆ ਵਾ। ਮੈਂ ਜੇ ਬਹੁਤ ਬਾਹਰਲੇ ਕੰਟਰੀਆਂ ਨੂੰ ਵੀ ਵਿਜ਼ਿਟ ਕਰਕੇ ਆਈ ਹਾਂ, ਸਿੰਗਾਪੁਰ ਕੀਤਾ, ਮਲੇਸ਼ੀਆ ਕੀਤਾ। ਮੈਂ ਉਸ ਪਰਮਾਤਮਾ ਦੀ ਸ਼ੁਕਰਗੁਜ਼ਾਰ ਹਾਂ ਜਿਹਨੇ ਮੈਨੂੰ ਹਨੇਰੇ ਚੋਂ ਕੱਢਿਆ। ਮੇਰੀ ਮਾਂ ਬਿਲਕੁਲ ਅਨਪੜ੍ਹ ਆ, ਅਨਪੜ੍ਹਾਂ ਦੀ ਵੀ ਅਨਪੜ੍ਹ ਆ, ਉਹਨੂੰ ਸਾਈਨ ਨਹੀਂ ਕਰਨੀ, ਉਹਨੂੰ ਕਾਗਜ਼ ਨਹੀਂ ਪਤਾ ਸਿੱਧਾ ਫੜਨਾ ਕਿ ਪੁੱਠਾ ਫੜਨਾ। ਉਸ ਮਾਂ ਦੀ ਗੋਦੀ ਵਿੱਚ ਪਾ ਕੇ ਉਸ ਪਰਮਾਤਮਾ ਨੇ ਮੈਨੂੰ ਇੰਨਾ ਗਿਆਨ ਦਿੱਤਾ, ਮੈਨੂੰ ਡਿਗਰੀਆਂ ਦਵਾਈਆਂ, ਮੈਨੂੰ ਅਹੁਦੇ ਦਵਾਏ ਕਿ ਨੌਕਰੀਆਂ ਮੈਨੂੰ ਬਹੁਤ ਮਿਲਦੀਆਂ ਸੀ। ਡਾਇਰੈਕਟਰ ਤੱਕ ਦੀ ਪੋਸਟ ਮੈਂ ਛੱਡੀ ਹੈ ਕਿਉਂਕਿ ਮੇਰੇ ਘਰ ਦੇ ਹਾਲਾਤ ਅਲਾਉ ਨਹੀਂ ਸੀ ਕਰਦੇ, ਮੇਰੇ ਹਸਬੈਂਡ ਮੈਨੂੰ ਨਹੀਂ ਸੀ ਜਾਣ ਦਿੰਦੇ ਬਾਹਰ ਬਹੁਤਾ। ਕਹਿੰਦੇ ਸੀ ਬਹੁਤਾ ਨਹੀਂ ਫਿਰਨਾ, ਤੂੰ ਡਾਇਰੈਕਟ ਬਣੇਗੀ, ਉੱਚੀ ਪੋਸਟ ਜਾਏਗੀ, ਲੋਕਾਂ ਨੂੰ ਜਾਏਗੀ, ਕਾਰਾਂ 'ਚ ਜਾਏਗੀ, ਤੂੰ ਠੀਕ ਆ ਜਿੱਥੇ ਬੈਠੀ ਆ ਇੱਥੇ ਠੀਕ ਆ। ਉਹ ਬੈਂਕ ਸੀਗੇ। ਫਿਰ ਮੈਂ ਆਪਣਾ ਤਨ ਮਨ ਉਹਨਾਂ ਵੱਲ ਲਾ ਲਿਆ ਵੀ ਮੈਂ ਇਹਨਾਂ ਨੂੰ ਹੀ, ਇਹਨਾਂ ਦੀ ਹੀ ਪਰਸਨੈਲਿਟੀ ਬਣਾ ਕੇ ਇਹਨਾਂ ਨੂੰ ਹੀ ਮੈਂ ਕਰਾਂ। ਇਹਨਾਂ ਦੇ ਵਿੱਚ ਜੋ ਡਿਪਰੈਸ਼ਨ, ਸਾਡੇ ਵਿੱਚ ਡਿਪਰੈਸ਼ਨ ਕਿਉਂ ਆਉਂਦੀ ਆ, ਕਿਉਂ ਕੁੜੀਆਂ ਨਾਲ ਇਸ ਤਰ੍ਹਾਂ ਹੁੰਦਾ, ਔਰਤਾਂ ਨਾਲ ਬਹੁਤ ਕੁਛ ਹੁੰਦਾ ਘਰਾਂ 'ਚ। ਮੈਂ ਵੂਮਨ ਐਮਪਾਵਰਮੈਂਟ ਤੇ ਵੀ ਲੈਕਚਰ ਦਿੰਦੀ ਰਹੀ ਹਾਂ। ਔਰਤਾਂ ਆਪਣੀ ਪਾਵਰ ਨੂੰ ਆਪ ਘਟਾ ਰਹੀਆਂ ਨੇ, ਜ਼ਿੰਮੇਵਾਰ ਨੇ, ਅਸੀਂ ਆਪ ਵੀ ਜ਼ਿੰਮੇਵਾਰ ਹਾਂ ਇਸ ਗੱਲ ਦੇ ਲਈ। ਜਦੋਂ ਅਸੀਂ ਛੋਟੇ ਛੋਟੇ ਰੁਤਬਿਆਂ ਤੇ ਲੱਗਦੇ ਹਾਂ, ਸਾਡੇ 'ਚ ਕੌਨਫੀਡੈਂਸ ਨਹੀਂ ਆਉਂਦਾ ਹੈਗਾ। ਜਿੰਨੀ ਔਰਤ ਵੱਡੇ ਅਹੁਦੇ ਤੇ ਹੋਊਗੀ, ਉਹ ਘਰ ਵੀ ਵਧੀਆ ਸੰਭਾਲੂਗੀ, ਉਹ ਸਮਾਜ ਨੂੰ ਵੀ ਵਧੀਆ ਸੰਭਾਲੂਗੀ, ਉਹ 'ਚ ਕੌਨਫੀਡੈਂਸ ਵੀ ਪੂਰਾ ਹੋਊਗਾ। ਮੈਂ ਸਕੂਲ ਪ੍ਰਿੰਸੀਪਲ ਸੀ, ਮੇਰੇ ਕੋਲ 35 ਟੀਚਰ ਕੰਮ ਕਰਦੇ, ਜੈਂਟਸ ਵੀ ਸੀਗੇ ਮੇਰੇ ਕੋਲ ਅੰਦਰ ਸਾਰੇ ਸੀ। ਮੈਂ ਕਦੇ ਇਹ ਸਮਝਿਆ ਨਹੀਂ ਸੀ, ਵਿਤਕਰਾ ਨਹੀਂ ਸੀ ਰੱਖਿਆ ਕਿ ਮੈਂ ਇੱਕ ਲੇਡੀ ਹਾਂ, ਮੈਂ ਨਹੀਂ, ਕਿਉਂਕਿ ਪਰਮਾਤਮਾ ਨੇ ਇੱਕੋ ਹੀ ਇਨਸਾਨ ਬਣਾਇਆ, ਅਕਾਲ ਪੁਰਖ ਇੱਕੋ ਹੀ ਆ, ਬਾਕੀ ਸਾਰੀਆਂ ਅਸੀਂ ਔਰਤਾਂ ਹੀ ਹਾਂ। ਚਾਹੇ ਮੈਨ ਨੇ ਚਾਹੇ ਵੂਮੈਨ ਨੇ, ਸਾਰੀਆਂ ਔਰਤਾਂ ਹੀ ਨੇ। ਉਹ ਪਰਮਾਤਮਾ ਕਹਿੰਦਾ ਤਾਂ ਤੁਸੀਂ ਵੰਡੀਆਂ ਪਾਈਆਂ ਨੇ, ਔਰਤ ਨੂੰ ਕਮਜ਼ੋਰ ਸਮਝ ਲਿਆ, ਆਦਮੀ ਨੂੰ ਤਾਕਤਵਰ ਸਮਝ ਲਿਆ। ਤੀਜੀ ਜਾਤੀ ਜਿਹੜੀ ਬਣਾਈ ਆ ਪਰਮਾਤਮਾ ਨੇ, ਉਹ ਤੁਹਾਨੂੰ ਪਤਾ ਹੀ ਆ ਕਿਹੜੀ ਆ। ਇਸ ਕਰਕੇ ਪਰਮਾਤਮਾ ਨੇ ਸਾਨੂੰ ਇਕਸਾਰਤਾ ਬਖਸ਼ੀ ਆ। ਇਹ ਇਕਸਾਰਤਾ ਨੂੰ ਭੰਗ ਸਾਡੇ ਸਮਾਜ ਨੇ ਇੱਥੇ ਆ ਕੇ ਕੀਤਾ ਵੀ ਤੂੰ ਕੁੜੀ ਆ, ਤੂੰ ਆਹ ਨਹੀਂ ਕਰ ਸਕਦੀ, ਤੂੰ ਔਰਤ ਆ, ਤੂੰ ਬਗਾਨੇ ਘਰ ਜਾਣਾ, ਤੂੰ ਇਹ ਕਰਨਾ। ਇਹ ਡਰ ਫੀਅਰ ਸਾਡਾ ਸਮਾਜ ਹੀ ਔਰਤ ਦੇ ਅੰਦਰ ਪਾਉਂਦਾ। ਮੈਂ ਇਹ ਫੀਅਰ ਕੱਢਦੀ ਹੁੰਦੀ ਸੀ ਕੁੜੀ ਦੇ ਵਿੱਚ। ਜਿੰਨੇ ਤੁਸੀਂ ਵੱਡੇ ਅਹੁਦਿਆਂ ਤੇ ਜਾਓਗੇ, ਮੇਰੀ ਮੈਰਿਜ ਹੋਈ, ਮੇਰੇ ਹਸਬੈਂਡ ਮੇਰੇ ਤੋਂ ਮੇਰੇ ਜਿੰਨਾ ਨਹੀਂ ਸੀ, ਥੋੜ੍ਹਾ ਘੱਟ ਪੜ੍ਹੇ ਹੋਏ ਸੀਗੇ। ਮੇਰੇ ਮਨ 'ਚ ਸੀਗਾ ਵੀ ਮੈਂ ਇਹਨਾਂ ਦਾ ਬਲ ਉੱਚਾ ਚੁੱਕਣਾ, ਮੈਂ ਆਪਣਾ ਹੱਥ ਪਿੱਛੇ ਖਿੱਚੂੰਗੀ। ਮੈਂ ਕੋਸ਼ਿਸ਼ ਕੀਤੀ ਉਹਨਾਂ ਨੂੰ ਪ੍ਰਮੋਸ਼ਨਾਂ ਦਵਾਈਆਂ ਵੀ ਤੁਸੀਂ ਪੜ੍ਹੋ। ਉਹ ਬਹੁਤ ਉੱਚੇ ਅਹੁਦੇ ਤੋਂ ਰਿਟਾਇਰ ਹੋਏ ਨੇ ਵੀ ਮੈਂ ਤਾਂ ਗ੍ਰਸਤ ਜੀਵਨ ਸੰਭਾਲਣਾ ਹੀ ਸੰਭਾਲਣਾ, ਜੇ ਮੈਂ ਇੱਕ ਹੋਰ ਰੈਂਕ ਲੱਗੂ ਫਿਰ ਵੀ ਮੈਨੂੰ ਸੰਭਾਲਣਾ ਹੀ ਪੈਣਾ ਵਾ। ਤੁਸੀਂ ਅੱਗੇ ਆਓ, ਕਿਉਂਕਿ ਹਰ ਇੱਕ ਕਾਮਯਾਬ ਆਦਮੀ ਦੇ ਪਿੱਛੇ ਔਰਤ ਦਾ ਹੱਥ ਬਹੁਤ ਹੁੰਦਾ ਵਾ।
ਤੁਹਾਡੀ ਸਮਾਜ ਦੇ ਵਿੱਚ ਤੁਸੀਂ ਜਿੰਨਾ ਕਰੋਗੇ, ਤੁਸੀਂ ਉੱਚੇ ਹੋਵੋਗੇ, ਇੰਨਾ ਕੋਈ ਨਹੀਂ ਹੋ ਸਕਦਾ। ਮੈਂ ਉਹਨਾਂ ਨੂੰ ਇੰਨਾ ਮੋਟੀਵੇਟ ਕੀਤਾ, ਜਦੋਂ ਵੀ ਪ੍ਰਮੋਸ਼ਨ ਹੁੰਦੀ ਸੀ ਮੈਨੂੰ ਲੋਕਾਂ ਨੇ ਕਹਿਣਾ ਤੂੰ ਘਰ ਕਿਵੇਂ ਕਦੇ ਦਿੱਲੀ ਆ, ਦਿੱਲੀ ਭਜਾ ਦੇਣਾ, ਜਿੱਥੇ ਮੈਂ ਇਕੱਲੀ ਵੀ ਰਹਿੰਦੀ ਰਹੀ ਹਾਂ। ਮੈਂ ਇਕੱਲੀ ਨੇ ਬੜੇ ਐਫਰਟਸ ਕੀਤੇ ਨੇ, ਪ੍ਰਿੰਸੀਪਲ ਸੀਗੀ, ਸਕੂਲ ਵੀ ਜਾ ਕੇ ਪਹਿਲਾਂ ਬਹਿ ਜਾਂਦੀ ਸੀ। ਤੇ ਮੈਂ ਹੁਣ ਆਪਣੇ ਹਸਬੈਂਡ ਨੂੰ ਇੰਨੀ ਉਹ ਮਤਲਬ ਮੋਟੀਵੇਟ ਹੋਏ ਜਾਂ ਇੰਨਾ ਉਹਨਾਂ ਨੇ ਕੰਮ ਕੀਤਾ ਕਿ ਦਿੱਲੀ ਦੇ ਵਿੱਚ ਇੱਕ ਪੋਸਟ ਦੀ ਲੋੜ ਸੀ, ਜਿੱਥੇ ਬੈਂਕ ਵਾਲਿਆਂ ਦੀ ਰਿਕਰੂਟਮੈਂਟ ਕਰਦੇ ਨਾ ਸਾਰੇ ਸਟੂਡੈਂਟਸ ਦੀ ਪੋਸਟਾਂ ਦੀ, ਉੱਥੇ ਇੱਕ ਉਹਨਾਂ ਨੂੰ ਇਹੋ ਜਿਹਾ ਬੰਦਾ ਚਾਹੀਦਾ ਸੀ ਜਿਹੜਾ ਬਹੁਤ ਇਮਾਨਦਾਰ ਹੋਵੇ, ਬਹੁਤ ਇੰਟੈਲੀਜੈਂਟ ਹੋਵੇ। ਤੇ ਮੇਰੇ ਹਸਬੈਂਡ ਦਾ ਨਾਂ ਪ੍ਰਪੋਜ਼ ਕਿਸੇ ਨੇ ਕੀਤਾ ਵੀ ਉਹ ਸਰਦਾਰ ਵੀ ਹੋਵੇ, ਗੁਰਸਿੱਖ ਨੇ ਮੇਰੇ, ਵੀ ਤੁਸੀਂ ਉਹਨਾਂ ਨੂੰ ਬੁਲਾਓ। ਦਿੱਲੀ ਮੇਰੇ ਹਸਬੈਂਡ ਨੂੰ ਉਹਨਾਂ ਨੇ ਬੁਲਾਇਆ ਵੀ ਤੁਹਾਡੀ ਬਦਲੀ ਕਰਕੇ ਅਸੀਂ ਇੱਥੇ, ਤੇ ਮੈਂ ਕਿਹਾ ਵੀ ਬਿਲਕੁਲ ਜਾਓ ਤੁਸੀਂ, ਤੁਹਾਨੂੰ ਮੌਕਾ ਦਿੰਦੇ ਹਾਂ ਅਸੀਂ। ਮੇਰੇ ਹਸਬੈਂਡ ਗਏ, ਉਹਨਾਂ ਨੇ ਇੰਨੀਆਂ ਸਿਲੈਕਸ਼ਨਾਂ ਕੀਤੀਆਂ ਆਲ ਇੰਡੀਆ ਲੈਵਲ 'ਤੇ ਸਟੂਡੈਂਟਸ ਦੀਆਂ, ਈਵਨ ਕਿ ਮੈਂ ਆਪਣੇ 2-3 ਸਟੂਡੈਂਟ ਮੈਂ ਡੇਹਲੋਂ ਸਕੂਲ ਪੜ੍ਹਾਉਂਦੀ ਸੀਗੀ, ਜਿਨ੍ਹਾਂ ਨੂੰ ਪੰਜਾਬੀ ਵੀ ਨਹੀਂ, ਸੌਰੀ ਆਲਮਗੀਰ ਪ੍ਰਿੰਸੀਪਲ ਸੀ, ਜਿਨ੍ਹਾਂ ਨੂੰ ਪੰਜਾਬੀ ਵੀ ਨਹੀਂ ਲਿਖਣੀ ਆਉਂਦੀ ਸੀ, ਉਹਨਾਂ ਨੂੰ ਮੈਂ ਸਿਲੈਕਟ ਕਰਾਇਆ ਆਪਣੇ ਹਸਬੈਂਡ ਨੂੰ ਕਹਿ ਕੇ ਬੈਂਕ 'ਚ। ਅੱਜ ਉਹ ਮੇਰੇ ਕੋਲੇ ਆਉਂਦੇ ਨੇ, ਕਹਿੰਦੇ ਮੈਡਮ ਉਹਨਾਂ 'ਚ ਇੰਨਾ ਕੌਨਫੀਡੈਂਸ ਆ, ਮੈਡਮ ਤੁਸੀਂ ਜੋ ਸਾਨੂੰ ਸਿਲੈਕਟ ਕਰਾਤਾ ਅਸੀਂ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦੇ ਸੀ। ਈਵਨ ਕਿ ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਤੁਹਾਨੂੰ ਨਹੀਂ ਪਤਾ ਪਰ ਅੰਕੜੇ ਸਾਡੇ ਕੋਲ, ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਮੁੰਡੇ ਨੇ, ਬੱਚੇ ਨੇ, ਇਹ ਮੈਰਿਟ ਸਭ ਤੋਂ ਪਿੱਛੇ ਲੱਗ ਰਹੇ ਨੇ ਅੱਜ ਕੱਲ੍ਹ, ਔਰ ਬਿਹਾਰ ਸਭ ਤੋਂ ਅੱਗੇ ਜਾ ਰਿਹਾ ਵਾ। ਜਦੋਂ ਮੇਰੇ ਹਸਬੈਂਡ ਬਣਾਉਂਦੇ ਹੁੰਦੇ ਸੀ ਮੈਰਿਟ, ਉਹ ਕਹਿੰਦੇ ਹੁੰਦੇ ਸੀ ਜਿਹੜਾ ਬਿਹਾਰ ਦਾ ਸਭ ਤੋਂ ਲੋਐਸਟ ਸਕੋਰ ਵਾਲਾ ਵਿਦਿਆਰਥੀ ਆ, ਸਾਡਾ ਪੰਜਾਬ ਦਾ ਸਭ ਤੋਂ ਹਾਈਐਸਟ ਸਕੋਰ ਵਾਲਾ। ਕਿਉਂ? ਕਿਉਂਕਿ ਅਸੀਂ ਪੜ੍ਹਦੇ ਨਹੀਂ ਹੈਗੇ, ਸਾਡੀ ਡਿਟਰਮੀਨੇਸ਼ਨ ਨਹੀਂ ਹੈਗੀ। ਬਿਹਾਰ ਵਾਲੇ ਕਹਿੰਦੇ ਸਾਨੂੰ ਤਾਂ ਜਿੱਥੇ ਮਰਜ਼ੀ ਦੌੜਨਾ ਪੈ ਜਾਵੇ, ਅਸੀਂ ਤਾਂ ਘਰ ਬਾਰ ਛੱਡ ਕੇ ਭੱਜ ਜਾਂਦੇ ਹਾਂ ਆਪਣੇ ਦੇਸ਼ ਦੀ ਪੂਰਤੀ ਦੇ ਲਈ, ਪਰ ਅਸੀਂ ਪਰਵਾਹ ਨਹੀਂ ਕਰਦੇ, ਅਸੀਂ ਨਹੀਂ ਜਾਂਦੇ। ਸੋ ਪਿਆਰੇ ਬੱਚੇ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਮੋਟੀਵੇਟ ਕਰਦੀ ਹਾਂ ਵੀ ਆਪਣੇ ਕੋਲੇ ਪਰਮਾਤਮਾ ਨੇ ਤੁਹਾਨੂੰ ਬਹੁਤ ਕੁਛ ਦਿੱਤਾ ਹੋਇਆ। ਜੇ ਅਸੀਂ ਕੁੜੀਆਂ ਹੋ ਕੇ ਉਸ ਸਮੇਂ ਦੇ ਵਿੱਚ 2 ਘੰਟੇ ਬਾਅਦ ਮੇਰੀ ਬੱਸ ਜਾਂਦੀ ਸੀ ਮੇਰੇ ਪਿੰਡ ਤੋਂ, ਮੇਰੇ ਪੀਰੀਅਡ ਮਿਸ ਹੋ ਜਾਂਦੇ ਸੀਗੇ, 5 ਵਜੇ ਮੇਰੇ ਪ੍ਰੈਕਟੀਕਲ ਖਤਮ ਹੁੰਦੇ ਸੀ। ਮੈਂ ਕਈ ਵਾਰ ਸਾਈਕਲ ਮੈਨੂੰ ਆਉਂਦਾ ਵੀ ਨਹੀਂ ਚਲਾਉਣਾ, ਮੈਂ ਸਾਈਕਲ ਵੀ ਇੱਕਦਮ ਉਹੀ ਲੈ ਕੇ ਤੁਰ ਪਈ, ਸਾਈਕਲ ਡੰਡੇ ਵਾਲਾ ਹੀ ਆਪਣੇ ਫਾਦਰ ਦਾ, ਚਾਹੇ ਮਾਰਦੀ ਭਾਵੇਂ, ਮੈਂ ਕਿਹਾ ਡਿੱਗੀ ਡਿੱਗੀ ਦੇਖੀ ਜਾਊਗੀ, ਅੱਜ ਪੀਰੀਅਡ ਨਹੀਂ ਮਿਸ ਹੋਣ ਦੇਣਾ। ਪਰ ਕਈ ਵਾਰ ਸਾਨੂੰ ਕਹਿੰਦੇ ਨੇ ਦੁੱਖ ਦੇ ਵਿੱਚੋਂ ਵੀ ਸੁੱਖ ਦਾ ਮਾਰਗ ਮਿਲਦਾ। ਮੈਂ ਇੱਕ ਵਾਰ ਪੜ੍ਹ ਰਹੀ ਸੀ, ਸੁਣ ਵੀ ਰਹੀ ਸੀ ਕਿਸੇ ਬ੍ਰਹਮ ਗਿਆਨੀ ਦੀ ਗੱਲ। ਕਈ ਵਾਰ ਇੱਕ ਵਾਰ ਇੱਕ ਤਿਤਲੀ ਸੀਗੀ, ਉਹਦੇ ਪਰ ਨਿਕਲਣ ਵਾਲੇ ਸੀਗੇ, ਉਹ ਵਿਚਾਰੀ ਜ਼ੋਰ ਲਾ ਰਹੀ ਸੀ, ਬੱਚਾ ਸੀਗਾ ਜਦ ਬੱਚੇ ਦੇ ਪਰ ਬਾਹਰ ਨਿਕਲਦੇ, ਬਹੁਤ ਜ਼ੋਰ ਲਾ ਰਹੀ ਸੀ ਕਿ ਨਿਕਲ ਜਾਣ। ਇੱਕ ਸਟੂਡੈਂਟ ਸੀਗਾ ਜਿਹੜਾ ਕਿ ਡਿਗਰੀ ਕਰ ਰਿਹਾ ਸੀ ਡਾਕਟਰੀ ਦੀ, ਉਹਨੇ ਕਿਹਾ ਕਿਉਂ ਨਾ ਮੈਂ ਇਹਦੇ ਕੱਟ ਕੇ ਇਹਦਾ ਆਪਰੇਸ਼ਨ ਸਰਜਰੀ ਕਰਦਾ, ਵਿਚਾਰੀ ਸੌਖੀ ਨਿਕਲ। ਜਿਵੇਂ ਔਰਤਾਂ ਦੀ ਜਦੋਂ ਪ੍ਰੈਗਨੈਂਸੀ ਹੁੰਦੀ ਆ ਤਾਂ ਦਰਦਾਂ ਹੁੰਦੀਆਂ ਨੇ, ਡਾਕਟਰ ਕਹਿੰਦੇ ਸਰਜਰੀ ਕਰ ਦਿਓ, ਇਹਦੀ ਵੀ ਮੈਂ ਸਰਜਰੀ ਕਰ ਦਿੰਦਾ। ਜਦੋਂ ਉਹਦੀ ਸਰਜਰੀ ਕੀਤੀ ਉਹਨੇ, ਸਰਜਰੀ ਕਰਕੇ ਉਹਦੇ ਪੰਖ ਤਾਂ ਖਿਲਾਰ ਤੇ ਉਹਨੇ, ਪਰ ਉਹ ਉੱਡ ਨਹੀਂ ਸਕੀ।
ਕਿਉਂ ਨਹੀਂ ਉੱਡ ਸਕੀ? ਕਿਉਂਕਿ ਜਿਹੜੀ ਤਾਕਤ ਉਹਨੇ ਲਾਉਣੀ ਸੀਗੀ, ਜਿਹੜਾ ਉਹਨੇ ਦੁੱਖ ਸਹਿਣਾ ਸੀਗਾ, ਉਸ ਦੁੱਖ ਨੇ ਹੀ ਉਹਨੂੰ ਉਡਾਰੀ ਮਰਵਾਉਣੀ ਸੀ। ਉਹ ਦੁੱਖ ਉਹਨੂੰ ਪਤਾ ਹੀ ਨਹੀਂ, ਅਹਿਸਾਸ ਹੀ ਨਹੀਂ ਹੋਇਆ ਉਹਨੂੰ, ਉਡਾਰੀ ਉਹਨੇ ਕੀ ਮਾਰਨੀ ਸੀ, ਉੱਡ ਹੀ ਨਹੀਂ ਸਕੀ। ਇਸ ਕਰਕੇ ਜਦੋਂ ਵੀ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆ ਜਾਵੇ, ਤੁਸੀਂ ਕਹੋ ਪ੍ਰਸ਼ਾਦ ਆ ਗਿਆ, ਇਹ ਸਾਡਾ ਮਾਰਗਦਰਸ਼ਨ ਸਾਨੂੰ ਮਿਲ ਗਿਆ ਉੱਡਣ ਦੇ ਲਈ। ਬਾਕੀ ਭਾਈ ਸਾਹਿਬ ਨੇ ਨੇਚਰ ਰਿਸੋਰਸ ਦੀ ਗੱਲ ਜੋ ਕੀਤੀ ਆ, ਉਹ ਬਹੁਤ ਵਧੀਆ ਢੰਗ ਨਾਲ ਉਹਨਾਂ ਨੇ gurbani ਨਾਲ ਰਿਲੇਟ ਕਰਕੇ ਕੀਤੀਆਂ ਨੇ। ਮੈਨੂੰ ਵੈਸੇ gurbani ਦਾ ਪਤਾ ਨਹੀਂ, ਮੇਰੇ ਕਰਮ ਮਾੜੇ ਕਹਿ ਲਓ ਵੀ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਪਰ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਐਕਸਪਲੇਨ ਕੀਤਾ। ਪਾਣੀ ਦੀ ਬੱਚਤ ਬਾਰੇ ਸਪੈਸ਼ਲੀ ਉਹਨਾਂ ਨੇ ਗੱਲਾਂ ਕੀਤੀਆਂ, ਬਹੁਤ ਇੰਪੋਰਟੈਂਟ ਕੰਪੋਨੈਂਟ ਆ ਸਾਡਾ ਹਵਾ ਤੇ ਪਾਣੀ ਦੋਨੇ। ਪਰ ਪਾਣੀ ਉਹਨਾਂ ਨੇ ਪੁੱਛਿਆ ਸੀ ਬੱਚਿਆਂ ਨੂੰ ਕਿ ਅਸੀਂ ਪਾਣੀ ਕਿਉਂ ਪੀਂਦੇ ਹਾਂ। ਤੁਹਾਨੂੰ ਪਤਾ ਹੋਣਾ ਪਾਣੀ ਦੇ ਵਿੱਚ ਵੀ ਆਕਸੀਜਨ ਆ। ਤੁਹਾਨੂੰ ਉਬਾਸੀਆਂ ਆਉਂਦੀਆਂ ਹੋਣ, ਅਸੀਂ ਕਹਿੰਦੇ ਉਹਨੂੰ ਪਾਣੀ ਪਿਲਾ ਦਿਓ। ਉਬਾਸੀ ਕਿਉਂ ਆਉਂਦੀ ਆ? ਕਿਉਂ ਆਉਂਦੀ ਆ ਉਬਾਸੀ? ਬੋਲੋ ਹਾਂ ਬੱਚੇ, ਤੂੰ ਦੱਸ। ਅਸੀਂ ਉੱਪਰ ਖਿੱਚ ਕੇ ਉਬਾਸੀ ਲੈਂਦੇ ਹਾਂ, ਕਿਉਂ ਲੈਂਦੇ ਹਾਂ? ਮੈਂ ਹੁਣ ਹੈਲਥ ਨਾਲ ਸ਼ੁਰੂ ਕਰਦੀ ਹਾਂ ਗੱਲਾਂ, ਮੈਂ ਇੱਦਾਂ ਦੀਆਂ ਕਰਨੀ ਗੱਲਾਂ ਤੁਹਾਡੇ ਨਾਲ। ਕਿਉਂ ਲੈਂਦੇ ਹਾਂ ਉਬਾਸੀ ਦੱਸੋ?
ਸਾਡੇ ਬ੍ਰੇਨ ਨੂੰ ਆਕਸੀਜਨ ਘੱਟ ਮਿਲ ਰਿਹਾ ਹੁੰਦਾ ਹੈ।
ਅਸੀਂ ਉਬਾਸੀ ਤਾਂ ਲੈਂਦੇ ਹਾਂ ਜਦੋਂ ਸਾਡੇ ਅੰਦਰ ਆਕਸੀਜਨ ਦੀ ਕਮੀ ਆ ਜਾਂਦੀ ਹੈ। ਫਿਰ ਕਈ ਵਾਰ ਅਸੀਂ ਸਟੂਡੈਂਟ ਨੂੰ ਕਹਿੰਦੇ ਆਪਾਂ ਜਾ ਕੇ ਪਾਣੀ ਪੀਓ, ਕਹਿੰਦੇ ਆ ਨਾ। ਸਾਡੇ ਅੰਦਰ ਕਾਰਬਨ ਡਾਈਆਕਸਾਈਡ ਗੈਸ ਵੱਧ ਜਾਂਦੀ ਆ, ਆਕਸੀਜਨ ਘੱਟ ਜਾਂਦੀ ਆ। ਲੰਬਾ ਸਾਹ ਲੈਂਦੇ ਹਾਂ ਅਸੀਂ। ਉਬਾਸੀ ਲੈਣ ਦਾ ਮਤਲਬ ਅਸੀਂ ਡੀਪ ਬਰੀਥਿੰਗ ਕਰਦੇ ਹਾਂ, ਅਸੀਂ ਖਿੱਚਦੇ ਹਾਂ ਵਾਤਾਵਰਨ ਤੋਂ ਆਕਸੀਜਨ। ਨਾਲ ਅਸੀਂ ਪਾਣੀ ਪੀਂਦੇ ਹਾਂ। ਪਾਣੀ ਦੇ ਵਿੱਚ ਦੋ ਹਿੱਸੇ ਹਾਈਡਰੋਜਨ ਆ, ਇੱਕ ਹਿੱਸਾ ਆਕਸੀਜਨ ਆ। ਬੱਚੇ ਸਾਇੰਸ ਪੜ੍ਹਦੇ ਆ, ਕੈਮਿਸਟਰੀ ਪੜ੍ਹਦੇ ਆ, ਇਹਨੂੰ H2O ਕਹਿੰਦੇ ਆ, ਪਤਾ ਨਾ ਤੁਹਾਨੂੰ? H2O ਦਾ ਮਤਲਬ ਕੀ ਆ? ਦੋ ਹਿੱਸੇ ਹਾਈਡਰੋਜਨ ਆ। ਸਾਡੇ ਪਾਣੀ ਦੇ ਵਿੱਚ ਹਰ ਇੱਕ ਚੀਜ਼ ਦੀ ਜਿਹੜੀ ਬਣਤਰ ਆ, ਕੈਮੀਕਲੀ ਬਣਤਰ ਪਰਮਾਤਮਾ ਨੇ ਬਣਾਈ ਆ, ਇਹਦੇ 'ਚ ਇੱਕ ਹਿੱਸਾ ਆਕਸੀਜਨ ਪਾਈ ਦਾ। ਦਿਨ ਦੇ